ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰੇ ਕੋਲੇ। ਇੱਕ ਚੰਗੀ ਫਾਰਮ ਦੀ ਵੈੜ ਲੈ ਆ ਵੀਰਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਜੀ।
ਵਧੀਆ ਵੀਰੇ, ਵਧੀਆ।
ਹੋਰ ਵੀਰ ਜੀ ਠੀਕ ਠਾਕ?
ਹਾਂਜੀ ਵੀਰੇ, ਹਾਂ ਵਧੀਆ ਵੀਰੇ, ਵਧੀਆ, ਠੀਕ ਠਾਕ।
ਠੰਡ ਬਹੁਤ ਕਰ ਛੜੀ ਜੋ।
ਹਾਂਜੀ, ਠੰਡ ਬਸ ਇਦਾਂ ਮੌਸਮ ਵੇਖ ਲਓ ਵੀਰੇ, ਹਨਾ?
ਹਾਂ, ਮੌਸਮ ਘੈਂਟ ਘੈਂਟ ਬਣਿਆ ਨਾ।
ਤਾਂ ਫਿਰ ਘੈਂਟ ਬਣਿਆ, ਇਹ ਵੀ ਜ਼ਰੂਰੀ ਆ, ਹਨਾ?
ਨਾ ਹੋਰ ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਨੌਂ ਅੱਠ ਪੰਜ ਪੰਜ ਇੱਕ ਛ ਦੋ ਚਾਰ ਨੌਂ ਅੱਠ।
ਤਾਂ ਨਾਂ ਦੱਸੋ ਵੀਰੇ ਆਪਣਾ। ਠੀਕ ਹੈ ਜੀ, ਪਿੰਡ ਮਾਲੇ ਵਾਲਾ ਆ ਗਿਆ, ਜ਼ਿਲ੍ਹਾ ਗੁਰਦਾਸਪੁਰ, ਹਨਾ ਜੀ?
ਮਾਲੇਵਾਲ ਪਿੰਡ, ਜ਼ਿਲ੍ਹਾ ਗੁਰਦਾਸਪੁਰ ਜੀ।
ਤਾਂ ਵੀਰ ਜੀ, ਕਿੱਦਾਂ ਕਿ ਆਪਾਂ ਵੀਡੀਓ ਅਪਲੋਡ ਕੀਤੀਆਂ ਸੂਈਆਂ ਵੈੜਾਂ ਦੀਆਂ, ਹਨਾ?
ਹਾਂਜੀ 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 ਵੀਰ ਜੀ, ਹਾਂਜੀ।
ਤਾਂ ਫਿਰ ਉਹ ਵੇਖ ਗਈਆਂ ਜਲਦੀ?
ਵੇਖ ਗਿਆ ਵੀਰ ਜੀ ਮਾਲ। ਹਾਂਜੀ, ਫਿਰ ਉਧਰ ਮੱਛੀਆਂ ਆਈਆਂ ਸੀ ਦੋ ਪਰਸੋਂ ਚਾਉ, ਤੁਹਾਨੂੰ ਫੋਨ ਕੀਤਾ ਸੀ, ਤੁਸੀਂ ਆਖਿਆ ਕਿਤੇ ਪ੍ਰੋਗਰਾਮ ਹੈ ਕੋਈ ਫੰਕਸ਼ਨ ਤੇ ਜਾਣਾ ਵਿਆਹ ਤੇ, ਤੇ ਉਹ ਵੇਖ ਗਈਆਂ।
ਹਾਂਜੀ ਹਾਂਜੀ ਹਾਂਜੀ। ਤਾਂ
ਫਿਰ ਵੀਰ ਕੋਈ ਲੈ ਗਿਆ, ਵੇਚਣ ਵਾਲਾ ਜੋੜਾ ਲੈ ਗਿਆ।
ਠੀਕ ਹੈ ਜੀ,
ਤੇ ਹੁਣ ਦੋ ਜੋੜਾ ਆਇਆ ਵਾ, ਇੱਕ ਮੰਧੇਰੇ ਸੂਈ ਸੀ ਪਰਸੋਂ ਤੇ ਇੱਕ ਸੂਈ ਸੀ ਸ਼ਾਮੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤਾਂ ਦੋਵਾਂ ਦਾ ਰੇਟ ਜਮਾਂ ਜਾਇਜ਼,
ਜੈ ਜੈ ਵੀਰ ਜੀ, ਨਿੱਕੇ ਨੇ ਜਿਹੜੇ ਵੱਛੀਆਂ ਵੱਡੀਆਂ ਬਰੀਡ ਵਾਲੀਆਂ।
ਵੱਛੀਆਂ ਵੱਡੀਆਂ ਨੇ।
ਹਾਂਜੀ,
ਤਾਂ ਵੀਰੇ ਉਹ ਵੀਡੀਓ ਵੇਖ ਲਿਓ ਐਂਡ ਤਾਈਂ ਜ਼ਰੂਰ। ਤਿੰਨ ਪਸ਼ੂ ਆ ਵੀਰੇ ਕੋਲੇ, ਸ਼ਕੀਨ ਵੈੜ ਹੈਗੀ, ਦੋਂਦੀ ਵੈੜ ਆ।
ਇੱਕ ਨਾਲ ਵੱਛੀ ਆ ਦੋਂਦੀ, ਫਾਰਮ ਵਾਲੀ ਵੱਛੀ।
ਠੀਕ ਆ ਜੀ।
ਹਾਂਜੀ,
ਤਾਂ ਵੀਰੇ ਉਹ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ। ਤਾਂ ਪਹਿਲੇ ਨੰਬਰ ਤੇ ਵੀਰੇ ਆ ਗਈ ਜਿਹੜੀ ਵੈੜ, ਇਹਦੇ ਬਾਰੇ ਗੱਲ ਕਰੀਏ, ਹਨਾ?
ਇਹ ਇਹ ਵੀਰ ਜੀ ਪਰਸੋਂ ਦੀ ਸੂਈ ਆ, ਇਹ ਮੰਧੇਰ ਦੀ ਸੂਈ ਪਰਸੋਂ।
ਅੱਛਾ, ਪਰਸੋਂ ਮਨੇਰ ਦੀ ਸੂਈ ਆ।
ਵੇਖੋ ਕੀ ਲੱਗਾ ਭਾ, ਕੀ ਲੱਗੇ ਕਰਮ ਵਾਲੀ ਨੂੰ।
ਵੇਖੋ ਵੀਰੇ ਉਹ ਲੇਵਾ,
ਬਾਰਾਂ ਕੁ ਲੀਟਰ ਬੋਲੀ ਹੋਏਗੀ ਇਸ ਵੇਲੇ।
ਬੱਚਾ ਕੀ?
ਵੱਛੀ ਮਗਰ ਕਰੇ ਕਾਹਨੂੰ ਹੀ ਗੱਲਾਂ ਦੇ ਛੜੀ ਆ। ਵੇਖੋ ਜਰਸੀ ਵੱਛੀ ਆ, ਕਦੇ ਬਰੀਡ ਵੇਖੋ ਵੱਛੀ ਦੀ, ਬਿਲਕੁਲ ਗਿੱਲੇ ਨਾੜੂ ਤੇ ਜੀ।
ਅੱਛਾ, ਵੱਛੀ ਆ ਗਈ ਆ। ਬਹੁਤ ਚੰਗਾ ਬੱਚਾ ਪਾਇਆ। ਵੈੜ ਵੀ ਸ਼ਕੀਨ ਆ। ਖੋਲੋ ਜੀ, ਖੋਲੋ ਵਿੱਚ।
ਹਾਂਜੀ ਹਾਂਜੀ, ਖੋਲੀਏ ਵੀਰ ਜੀ।
ਤਾਂ ਵੇਖੋ ਵੀਰੇ, ਉਹ ਤਾਜੀ ਸੂਈ ਵੈੜ ਆ, ਮਗਰ ਵੀ ਇਹਦੇ ਵੱਛੀ ਆ ਗਈ ਆ।
ਵੇਖੋ ਜਰਸੀ ਬੂਥੀ ਵੇਖੋ ਤੁਸੀਂ, ਹੈ ਕਿ ਨਹੀਂ ਕਮਾਲ ਦਾ ਪੀਸ ਵੀਰ ਜੀ।
ਤਾਂ ਨਿੱਘਾ ਨਿੱਘਾ ਕੰਨ ਆ ਗਿਆ, ਲੰਮੀ ਬੇਲ ਆ ਗਈ ਵੀਰਿਓ, ਥਣ ਥੁਣ ਐ ਨੋਕ ਵਾਲਾ। ਕੀ ਬਾਤ ਹੈ ਜੀ,
ਲੇਵਾ ਤਾਂ ਥਣ ਵੇਖੋ ਵੈੜੀ ਦਾ,
ਬਹੁਤ ਚੰਗਾ ਥਣ ਲੱਗਿਆ। ਤਾਂ ਵੀਰਿਓ ਬਾਕੀ ਲੇਵਾ ਵੀ ਐ ਪਛਾਣ ਨੂੰ, ਹਨਾ?
ਲੇਵਾ ਵੀਰ ਸਾਰਾ ਹੀ ਪਛਾਣ ਨੂੰ ਵੇਖੋ।
ਹਾਂ, ਥਣ ਵੀ ਨੋਕ ਵਾਲਾ ਵਾ। ਤੇ ਜੇ ਬੱਚੇ ਇਹਦੇ ਬੱਚੇ ਦੀ ਗੱਲ ਕਰੀਏ ਤਾਂ ਵੀਰਿਓ ਬੱਚਾ ਚੈੱਕ ਕਰ ਲਓ, ਬਹੁਤ ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ।
ਤੇ ਵੱਛੀ ਬਹੁਤ ਬਰੀਡ ਵਾਲੀ ਵੀਰ ਜੀ। ਹਾਂਜੀ, ਵੇ ਦੁੰਬਚੀ ਵਾਲੀ ਵੱਛੀ।
ਹਾਂ, ਸੋਹਣੀ ਵੈੜ ਆ,
ਥਣ ਵੇਖੋ, ਥਣ ਬਹੁਤ ਪਿਆਰਾ ਲੱਗਾ ਵੀਰ ਜੀ।
ਸੋਹਣੀ ਵੈੜ ਆ ਵੀ। ਤਾਂ ਵੀਰੇ ਉਹ ਲੰਮੀ ਬੇਲ ਆ ਗਈ ਆ, ਸੋਹਣੀ ਵੈੜ ਆ, ਫੈਂਟ ਫੂੰਟ ਵੀ ਚੰਗੀ ਆ ਉਹ ਵੀਰ ਜੀ ਇਹਦੀ, ਹਨਾ?
ਹਾਂ, ਜਰਸੀ ਆ, ਵੇਖੋ ਲੇਵਾ ਵੇਖੋ ਤੁਸੀਂ ਵੀਰ ਜੀ, ਹੈ ਕਿ ਨਹੀਂ ਮੂਤਰੀ ਤੱਕ ਚੜਿਆ।
ਕ੍ਰੋਸ ਲੱਗੀ। ਹਾਂ, ਲੇਵਾ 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 ਸੋਹਣਾ ਲੱਗਿਆ ਜੀ। ਤੇ ਵੇਖੋ ਵੀਰੇ ਸੋਹਣੀ ਵੈੜ ਆ, ਮਗਰ ਬੱਚਾ ਵੀ ਚੰਗੇ ਸੀਮਨ ਦਾ।
ਦੋ ਸਤਾਰਾਂ ਅਠਾਰਾਂ ਕਿਲੋ ਭਰ ਦੇਗੀ ਵੱਛੀ।
ਤਾਂ ਹਾਂ, ਇਹਨਾਂ ਚ ਵਾਜੂ।
ਹਾਂ, ਤਾਂ ਥਣ ਵੀ ਨੋਕ ਵਾਲਾ।
ਹਾਂ, ਹੁਣ ਤਾਂ ਬੋਲੇ ਤੇ ਹਜੇ ਹੁਣੀ, ਹਨਾ?
ਹਾਂਜੀ, ਇਹ ਬੋਲੇ ਤੇ ਆਏ, ਪਰਸੋਂ ਸੂਈ ਆ।
ਪਰਸੋਂ ਸੂਈ ਆ।
ਹਾਂਜੀ ਹਾਂਜੀ, ਆ ਤੂੜੀ ਪਾਈ ਦੀ ਆ, ਤੂੜੀ ਖਾਈ ਜਾਂਦੀ ਆ ਵਾਟੜ ਚੋਖਰ ਨਾਲ।
ਠੀਕ ਹੈ, ਚਾਰੂ ਚੂਰੂ ਵੀ ਬਹੁਤ ਆ। ਬਿਲਕੁਲ ਬਿਲਕੁਲ।
ਹਾਂਜੀ, ਕੋਈ ਹਰਿਆ ਨਹੀਂ ਪਾਈਦਾ ਯਾਤਰ, ਉਹ ਨਿੱਗਰ ਪੱਠਾ ਚੰਗਾ ਰਹਿੰਦਾ।
ਤਾਂ ਹਾਂਜੀ, ਬਿਲਕੁਲ।
ਹਾਂਜੀ,
ਇਹਦਾ ਮੁੱਲ ਵੀਰ ਜੀ ਕੀ ਕਰ ਲੈਣਾ ਆਪਾਂ?
ਮੁੱਲ ਵੇਖ ਲਓ ਕਿੰਨੇ ਦੇ ਦੀ ਵੀਰ ਜੀ, ਦੇ ਦਈਏ ਪਝੱਤਰ ਦੀ।
ਕਰ ਦਿਓ ਜਾਇਜ਼ ਰੇਟ, ਤੁਹਾਡਾ ਜਾਇਜ਼ ਹੁੰਦਾ।
ਕਿੰਨੇ ਦੀ ਫਿਰ? ਮੈਂ ਯਾਰ ਹੀ ਆਖਿਆ ਜੀ, ਵੇਖ ਲਓ ਵੱਛੀ ਬੜੀ ਬ੍ਰਾਂਡ ਪੀਸ ਹੀ ਆ।
ਹਾਂਜੀ,
ਲੇਵਾ ਵੇਖੋ ਵੈੜੀ ਦਾ ਲੱਗਾ ਉੜਦੀਆਂ ਵਾਲਾ।
ਨਹੀਂ ਜਾਇਜ਼ ਹੀ ਜਾਣ ਦਿਓ, ਉੱਡਦੀਆਂ ਵਾਲਾ ਹੀ ਰੇਟ ਜਾਣ ਦਿਓ।
ਕਿੰਨੇ ਦਾ ਫਿਰ ਵੀਰ ਜੀ?
ਅੱਗੇ ਇੱਕ ਇੱਕ ਵੀਰ ਦਾ ਅੱਗੇ ਫੋਨ ਆਉਂਦਾ, ਵੀਰ ਜੀ ਵੀਰ ਦੀ ਵੀਡੀਓ ਅਪਲੋਡ ਕਰੋ, ਤਾਂ ਮੈਨੂੰ ਪਤਾ ਨਾ ਲੱਗੇ।
ਕਰਤੀ ਕਰਤੀ ਮਿੰਟੋ ਮਿੰਟੀ।
ਮੈਂ ਆਂਦਾ ਉਹ ਆਂਦਾ ਉਹ ਵੀਰ ਦੀ ਵੀਡੀਓ ਅਪਲੋਡ ਕਰੋ ਜਿਹੜੇ ਵੀਰ ਨੇ ਕੰਡਾ ਲਾਇਆ।
ਤੁਸੀਂ ਆਉਂਦੇ ਨਹੀਂ ਜੋ ਟਾਈਮ ਸਿਰ, ਹੁਣ ਮਾਲ ਵੇਚ ਜਾਂਦਾ ਫਿਰ।
ਉਹ ਵੇਖਿਓ ਵੀਰਿਓ, ਕੰਡਾ ਲਾਇਆ। ਨਹੀਂ ਸਹੀ ਆ ਵੀ ਆਪ ਦੀ ਤਸੱਲੀ ਤੁਸੀਂ ਕਰਨੀ ਆਗੇ ਆ ਆ ਨਹੀਂ ਹਾਂ ਆਪ ਦੀ ਨਹੀਂ ਨਹੀਂ ਨਾਲੇ ਨਾਲੇ ਵੀਰੇ ਜਿੰਨਾ ਖਰੀਦ ਕਰਨੀ ਨਾ ਇਹ ਉਹਨਾਂ ਦੀ ਜ਼ਿੰਮੇਵਾਰੀ ਆ, ਚੋਣ ਜਾਂ ਕਿਵੇਂ ਵੀ, ਕਿਉਂ ਵੀ ਲਾਂਬੇ ਦੇ ਨਾਲੋਂ ਇਹ ਵਧੀਆ, ਬਹੁਤ ਸੋਹਣਾ ਕੰਮ ਆ।
ਆ ਕਿਹਨੇ ਤੋਲਣਾ ਵੀਰ ਨੂੰ ਤੋਲ ਦੇਈਦਾ। ਹੁਣ ਉਧਰ ਮੱਛੀਆਂ ਪਾਈਆਂ ਸੀ ਆਪਾਂ, ਸ਼ੁੱਕਰਵਾਰ ਪਾਈਆਂ ਸੀ ਨਾ ਪਿਛਲੇ ਸ਼ੁੱਕ। ਹਾਂਜੀ ਹਾਂਜੀ
ਇੱਕ ਕੰਮ ਸਾਫ ਸੁਥਰਾ ਤਾਂ ਇੱਕ ਅੱਗੋਂ ਵੀਰੇ ਕੋਈ ਸ਼ੱਕ ਨਹੀਂ, ਤੁਸੀਂ ਆਓ ਚਵਾਈ ਕਰੋ।
ਹਾਂਜੀ। ਹੁਣ ਵੀਰ ਵੀਰ ਮੇਰੇ ਕਈ ਕਰਦੇ ਆ, ਸਾਈ ਪਾ ਦੋ ਫੇਰ ਗਾਈਆਂ ਹੀ ਚਵਾਉਣੀਆਂ ਵਾ।
ਬਿਲਕੁਲ।
ਪਿਛਲੇ ਸ਼ੁੱਕਰਵਾਰ ਵੀਰ ਨੇ ਇੱਕੋ ਨੇ ਲਈਆਂ, ਇਧਰ ਬਟਾਲੇ ਵੱਲ ਦਾ ਵੀਰ ਮੇਰਾ।
ਹਾਂਜੀ
ਆਏ ਆ, ਸਵੇਰੇ ਆਏ ਆ, ਗੱਡੀ ਨਾਲ ਲਿਆ ਕੇ ਦੋਵੇਂ ਗਾਵਾਂ ਚੋ ਕੇ ਤਸੱਲੀ ਕਰਕੇ ਤੇ ਗਾਵਾਂ ਲੈ ਗਏ।
ਹਾਂਜੀ ਹਾਂਜੀ, ਫਿਰ ਬਿਲਕੁਲ ਕੰਮ ਸਾਫ ਆ ਨਾ।
ਠੀਕ ਹੈ ਨਾ? ਹਾਂਜੀ।
ਕਿੰਨੇ ਦੀ ਵੀਰੇ ਦੇਣੀ ਵੈੜ ਹੁਣ ਇਹ?
ਮੈਂ ਪਝੱਤਰ ਦੇ ਦਈਏ।
ਕਰ ਦਿਓ ਮਾਨਤਾ।
ਕਿੰਨੇ ਦੀ? ਨਹੀਂ ਉਹ ਦਿੰਦਾ ਕੋਈ, ਕੁਆਲਿਟੀ ਬਹੁਤ ਵੱਛੀ ਦੀ।
ਸੱਤਰ ਦੀ ਜਾਣ ਦਿਓ ਵੈੜ, ਸੱਤਰ ਦੀ।
ਹਾਂਜੀ, ਸੱਤਰ ਦੀ।
ਹਾਂਜੀ ਦੱਸੋ ਕਿੰਨੇ ਦੀ, ਕਿੰਨੇ ਦੀ ਫਿਰ?
ਹਾਂਜੀ, ਪੈਂਹਠ ਹੀ ਦੇ ਦਈਏ।
ਪੈਂਹਠ ਦੀ?
ਹਾਂਜੀ,
ਕਿਆ ਬਾਤ ਹੈ, ਦੋ ਛੱਡੀਏ ਤਰੇਹਠ ਹਜ਼ਾਰ ਦੀ।
ਸੱਠ ਹੀ ਦੇ ਦਈਏ ਫਿਰ, ਧੱਕਾ ਨਾ ਕਰੀਏ ਕਿਸੇ ਵੀਰ ਨਾਲ।
ਨਹੀਂ ਠੀਕ ਹੈ ਵੀਰੇ, ਜੈ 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 ਸੱਠ ਹਜ਼ਾਰ ਦੀ।
ਹਾਂਜੀ, ਸੱਠ ਹਜ਼ਾਰ ਦੀ ਨਹੀਂ ਕਰੀਏ ਕੁਝ ਨਾ ਕੁਝ, ਇਦਾਂ ਨਾ ਕਰੀਏ।
ਠੀਕ ਹੈ ਜੀ। ਕਿੰਨੇ ਦੀ ਵੀਰੇ ਫਿਰ, ਕਿੰਨੇ ਦੀ
ਹਾਂਜੀ, ਕਿੰਨੇ ਦੀ?
ਜਾਣ ਦਿਓ? ਰੇਟ ਰੇਟ ਤੁਹਾਡਾ ਜਾਇਜ਼ ਆ।
ਅਠਵੰਜਾ ਹੀ ਦੇ ਦਈਏ ਫਿਰ, ਅਠਵੰਜਾ ਹੀ ਦੇ ਦਈਏ, ਅਠਵੰਜਾ ਹੀ ਦੇ ਦਈਏ।
ਹਾਂਜੀ, ਅਠਵੰਜਾ ਦੀ, ਅਠਵੰਜਾ ਦੀ।
ਹਾਂਜੀ,
ਵੇਖੋ ਵੀਰੇ ਮਗਰ ਵੱਛੀ ਆ,
ਅਠਵੰਜਾ ਹੀ ਦੇ ਦਈਏ। ਲੇਵਾ ਦਿਖਾਓ ਮੇਰਾ ਵੀਰ ਪਹਿਲਾਂ, ਪਿੱਛੋਂ ਹੋ ਗਏ।
ਬਹੁਤ ਚੰਗੀ ਆ ਵੀਰੇ, ਬਹੁਤ ਚੰਗੀ ਵੈੜ ਆ।
ਵੇਖੋ ਜੀ, ਹੈ ਕਿ ਨਹੀਂ ਫਾੜੀ ਵਾਲਾ, ਵੇਖੋ ਫਾੜੀ।
ਅਠਵੰਜਾ ਹਜ਼ਾਰ ਦੀ ਵੀਰੇ ਹੋ ਗਈ ਹੁਣ, ਹਨਾ?
ਹਾਂਜੀ, ਨਹੀਂ ਹੋਰ ਕਰੀਏ ਥੋੜਾ ਜਿਹਾ, ਵੀਰਾਂ ਦਾ ਜ਼ੋਰ ਯਾਰ ਬੜਾ ਹੋਇਆ ਹੜਾਂ 'ਚ ਵੀ, ਧੱਕਾ ਨਹੀਂ ਕਰਦੇ ਤੇ ਕਿਸੇ ਨਾਲ ਕੀਤਾ ਜੀ।
ਅਠਵੰਜਾ ਦੀ ਹੋ ਗਈ ਹੁਣ। ਕਰੀਏ ਫਿਰ ਇੱਕ ਹੀ ਗੱਲ, ਇੱਕ ਹੀ ਗੱਲ ਕਰ ਦਈਏ ਫਿਰ,
ਹਾਂਜੀ ਵੀਰ ਜੀ, ਹਾਂ ਨਾ ਹੀ ਕਰ ਦੋ ਤੁਸੀਂ, ਇਦਾਂ ਹੀ ਕਰ ਦੋ।
ਪੂਰਾ ਪਚਵੰਜਾ ਵੀਰੇ, ਹਨਾ?
ਯੈਜ।
ਠੀਕ ਹੈ। ਤਾਂ ਵੇਖੋ ਵੀਰੇ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਸੋਹਣੀ ਵੈੜ ਆ, ਮਗਰ ਵੀ ਵੱਛੀ ਆ, ਚੰਗੀ ਵੈੜ ਆ।
ਹਾਂਜੀ ਹਾਂਜੀ
ਹਾਂ ਵੀਰੇ ਦੂਜੇ ਨੰਬਰ ਤੇ ਆ ਗਈ, ਇਹ ਵੀ ਸੂਈ ਆ ਜੀ?
ਹਾਂਜੀ, ਸੂਈ ਵੀਰ ਜੀ, ਸੂਈ ਹੈ ਵੀ, ਇਹ ਸੂਈ ਪਰਸੋਂ ਮਨੇਰੇ, ਉਹ ਸ਼ਾਮੀ ਸੂਈ ਹੈ, ਮਨੇਰੇ ਸੂਈ।
ਸੂਈ ਹੈ ਵੈੜ? ਅੱਛਾ ਮਨੇਰੇ ਖੋਲੋ ਖੋਲੋ ਵੀਰ ਜੀ। ਤਾਂ ਵੇਖੋ ਵੀਰੇ ਬੱਚਾ ਕੀ ਪਾਲਿਆ ਇਹਨੇ ਵੀਰ ਜੀ? ਵੇਖੋ ਵੀਰੇ, ਠੀਕ ਹੈ ਜੀ।
ਇਹ ਵੀ ਵੀਰ ਜੀ ਸੂਈ ਹੈ ਪਰਸੋਂ ਦੀ, ਵੱਛਾ ਵੱਛਾ ਜੀ ਮਗਰੇ, ਠੀਕ ਹੈ ਜੀ।
ਵੱਛਾ ਗਿਆ ਮਗਰ? ਖੋਲੋ ਖੋਲੋ ਇਹਨੂੰ ਖੋਲੋ।
ਲਓ ਜੀ।
ਤਾਂ ਵੇਖੋ ਵੀਰੇ ਚੈੱਕ ਕਰ ਲਿਓ, ਇਹ ਵੀ ਲੰਮੀ ਬੇਲ ਦੀ ਹੈ, ਸ਼ਾਹੀ ਹਾਲ ਚ ਆ ਗਈ ਹੈ ਨਾ ਵੀਰੇ?
ਹਾਂਜੀ ਹਾਂਜੀ,
ਠੀਕ ਹੈ ਜੀ। ਪਰਸੋਂ ਸੂਈ ਹੈ ਜੀ?
ਪਰਸੋਂ ਪਰਸੋਂ ਵੀਰ ਜੀ ਬੋਲਾ ਹੋਣਾ ਦਸ ਲੀਟਰ ਥੱਲੇ ਦੇ।
ਬੋਲਾ ਦਸ ਲੀਟਰ ਆ।
ਬਾਕੀ ਚੋਣ ਚਾਣ ਇੱਕ ਨੰਬਰ, ਕੋਈ ਰੱਸੀ ਪਾਉਣ ਦੀ ਕੋਈ ਲੋੜ ਨਹੀਂ, ਥਣ ਬਹੁਤ ਸੋਹਣਾ ਲੱਗਾ ਗਾੜੀ ਨੂੰ।
ਸੋਹਣਾ ਲੱਗਿਆ ਥਾਣੇ ਨੂੰ।
ਹਾਂਜੀ ਹਾਂਜੀ
ਵੇਖੋ ਵੀਰੇ ਲੰਮੀ ਬੇਲ ਆ, ਇਹ ਭਾਰੇ ਪੱਲੇ ਚ ਆ ਵੀ।
ਹਾਂਜੀ ਹਾਂਜੀ। ਵਜਨ ਵੇਖੋ ਵੈੜੀ ਦਾ, ਵਜਨ ਹੈ ਕਿ ਨਹੀਂ?
ਚੈੱਕ ਕਰ, ਵਜਨ ਬਹੁਤ। ਲੈ ਲੈ ਆਓ ਇੱਕ ਵਾਰੀ, ਲੈ ਆਓ, ਲੰਮੀ ਤੋਰ ਦਿਓ, ਲੈ ਆਓ।
ਹੋ ਰਹਿਣ ਵੀਰ ਜੀ,
ਹਾਂ ਤੋਰ ਦਿਓ, ਤੋਰ ਦਿਓ, ਇੱਕ ਵਾਰੀ ਲੰਮੀ ਹੋਰ ਤੋਰ ਦਿਓ। ਸੋਹਣੀ ਵੈੜ ਆ, ਚਮਕ ਬਹੁਤ ਆ।
ਵਜਨ ਵੇਖੋ ਵੈੜੀ ਦਾ, ਗੱਡੀ ਵਾਲਾ ਵੀਰ ਕੋਈ ਲੈ ਜਾਏਗਾ।
ਹਾਂ
ਲਹੂ ਵਾਲੀ ਹੈ ਬੱਚੀ, ਦੁੱਧ ਭਰ ਦੇ ਕੁਛ ਪੰਦਰਾਂ ਕਿਲੋ ਕਿ ਨਹੀਂ
ਬਿਲਕੁਲ ਬਿਲਕੁਲ। ਦੁੱਧ ਅੱਗੋਂ ਪਾਈਦਾ ਜੀ, ਦੁੱਧ ਵੀਰੋ ਤੁਹਾਡੀ ਸੇਵਾ ਦਾ।
ਪਾਏ ਦਾ।
ਕੰਮ ਬੜੀ
ਤਿਲਕਦੇ ਨਾ ਪਸ਼ੂ। ਵੀਰ ਜੀ, ਇਹਦਾ ਮੁੱਲ
ਦੇ ਦਈਏ ਪੈਂਹਠ ਹਜ਼ਾਰ ਦੀ ਇਹ ਵੀ, ਵੇਖੋ ਵੇਖੋ, ਪੈਂਹਠ ਹਜ਼ਾਰ ਦੀ ਦੇ ਦਈਏ ਵੀ।
ਹਾਂਜੀ ਕਰ ਦਿਓ ਮਾਨਤਾਨ, ਕਰ ਦਿਓ ਮਾਨਤਾਨ
ਹਾਂਜੀ, ਕਿੰਨੇ ਦੀ?
ਪੂਰੇ ਸੱਠ ਦੀ। ਹਾਂ ਨਾ ਯਾਰ,
ਹਾਂ ਨਾ ਵੀਰ ਜੀ ਪਚਵੰਜਾ ਦੀ,
ਤਿੰਨ ਛੱਡੋ ਬਵੰਜਾ ਹਜ਼ਾਰ ਦੀ ਵੀਰੇ।
ਪੰਜਾਹ ਦੀ,
ਕਿਆ ਬਾਤ ਹੈ, ਠੀਕ ਹੈ।
ਹਾਂ ਨਾ ਹੀ ਪੰਤਾਲੀ ਦੀ।
ਬਾਕੀ ਕੋਈ ਫੋਨ ਲਾ ਲੇ।
ਫੋਨ ਲਾਏ ਵੇਖੋ ਵੈੜੀ, ਇਹਨੂੰ ਲੇਵਾ ਦਿਖਾਓ ਵੈੜੀ ਦਾ, ਮਾੜੀ ਡਰਦੀ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ।
ਤੇ ਵੇਖੋ ਵੀਰੋ, ਰੇਟ ਤੁਸੀਂ ਚੈੱਕ ਕਰ ਲਏ ਵੀਰ ਦੇ, ਰੇਟ ਜਮਾਂ ਹੀ ਜਾਇਜ਼ ਆ।
ਠੀਕ ਹੈ ਜੀ, ਠੀਕ ਹੈ ਨਾ ਵੀਰ ਜੀ।
ਸੋਹਣਾ ਥਣ ਥੁਣ ਲੱਗਿਆ ਚਵਾਈ ਵਾਲਾ। ਹੁਣ ਇਹ ਪੰਤਾਲੀ ਹਜ਼ਾਰ ਦੀ
ਪੰਤਾਲੀ ਹਜ਼ਾਰ ਦੀ ਹਾਂ ਨਾ, ਬਸ ਦੇਣੀ ਨਹੀਂ ਕਿਸੇ ਨੇ ਲਹੂ ਵਾਲੀ ਵੱਛੀ।
ਨਹੀਂ, ਜਾਇਜ਼ ਆ ਵੀਰੇ,
ਉਹ ਵੱਛੀ ਕੋਈ ਦਏਗਾ ਪਚਵੰਜਾ ਦੀ ਇਦਾਂ ਦੀ ਵੀਰ ਜੀ?
ਜਾਇਜ਼।
ਲੋਕੀ ਅੱਸੀ ਅੱਸੀ ਹਜ਼ਾਰ ਮੰਗਦੇ ਸੀ ਚੈਨਲਾਂ ਤੇ, ਮੰਗਦੇ ਕਿ ਨਹੀਂ?
ਸੋ ਨਹੀਂ, ਸੋਹਣੇ ਰੇਟ ਤੁਹਾਡੇ ਜਾਇਜ਼ ਹੁੰਦੇ।
ਹਾਂਜੀ ਹਾਂਜੀ,
ਪੰਤਾਲੀ ਦੀ, ਉਹ ਪਚਵੰਜਾ ਦੀ।
ਪਚਵੰਜਾ ਦੀ।
ਹਾਂਜੀ, ਤੀਜੇ ਨੰਬਰ ਤੇ ਆ ਗਈ।
ਤੀਜੇ ਨੰਬਰ ਤੇ ਵੀਰ ਜੀ ਦੋਂਦੀ ਵੱਛੀ, ਇਹਦੇ ਨਾਲ ਦੇ ਅੱਗੇ ਵੱਛੀ ਇੱਕ ਪਾਈ ਨਾ ਕੋਲੋਂ ਪਾਈ ਨਾ ਵੱਛੀ, ਉਹ ਮੇਰਾ ਵੀਰ ਕੋਈ ਲੈ ਗਿਆ ਸੀ ਇੱਧਰ ਮਾਨਸੇ ਵੱਲੋਂ।
ਦੋ ਦੰਦ। ਹਾਂਜੀ ਹਾਂਜੀ, ਫਾਰਮ ਤੇ। ਠੀਕ ਆ ਜੀ।
ਹਾਂਜੀ, ਦੋ ਦੰਦ ਆ ਵੱਛੀ, ਇਹ ਦੰਦ ਦੋ ਦੋ ਤੋੜ ਤੋੜੇ ਹੀ ਆ ਵੱਛੀ ਨੇ, ਆਹ ਵੇਖ ਲਓ,
ਹਾਂਜੀ, ਅੱਛਾ ਜੀ, ਠੀਕ ਆ ਜੀ।
ਉਹ ਖਲੋ ਜਾ।
ਕਿਆ ਬਾਤ ਹੈ।
ਠੀਕ ਹੈ ਜੀ।
ਹਾਂ, ਬੰਦ ਦੇ ਕਾਬਲ ਹੀ ਹੁਣ ਤਾਂ ਸੀਮਨ ਹਨਾ ਭਰਾ ਲਏ ਕੋਈ ਵੀਰਾ ਤੇ ਬਰੀਡ ਬਹੁਤ ਆ, ਤੇ ਕੋਈ ਵੀਰਾ ਇਹਨੂੰ ਹੁਣ ਸੀਮਨ ਭਰਾ ਲੇ।
ਹਾਂ, ਵਜਨ ਵੇਖੋ ਵੱਛੀ ਦਾ। ਹਾਂਜੀ, ਮੈਂ ਐਫ ਡੀ ਆ ਵੀਰ ਜੀ, ਇਹ ਐਫ ਡੀ ਆ।
ਹਾਂਜੀ, ਹਾਂ, ਇਹ ਠੀਕ ਆ ਜੀ।
ਹਾਂ
ਕਿ ਉਹ ਸੀਮਨ ਭਰ ਗਿਆ ਤਾਂ ਵੀਰੇ ਟੁੱਕੀ ਚੰਗੀ ਰਕਮ ਵਾਲੀ ਵੈੜ ਆ, ਸੋਹਣੀ ਵੈੜ ਆ।
ਹਾਂਜੀ ਹਾਂਜੀ, ਕੁਆਲਿਟੀ ਵੇਖੋ ਵੈੜੀ।
ਕੱਦ ਕਾਠ ਵੀ ਬਹੁਤ ਸੋਹਣਾ, ਲੰਮੀ ਬੇਲ ਆ, ਫੇਸ ਕੁਆਲਿਟੀ ਵੀ ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਚੰਗੀ ਵੈੜ ਆ ਜੀ। ਤੇ ਚਲੋ ਜਿਹੜਾ ਵੀਰਾ ਲੈ ਜਾਊਗਾ ਤਾਂ ਇਹ ਹੈ ਕਿ ਚਲੋ ਸਾਂਭ ਤਾਂ ਜ਼ਰੂਰੀ ਪੈਣੀ ਹੋਊ। ਬਾਕੀ ਭਰਾਇਆ ਤਾਂ ਨਹੀਂ ਸੀਮਨ ਇਹ ਵੀਰ ਜੀ ਨੇ?
ਨਹੀਂ ਨਹੀਂ ਵੀਰ ਜੀ, ਹੈ ਨਹੀਂ ਭਰਾ, ਹਾਲੇ ਤੇ ਬੋਲੀ ਵੱਛੀ ਇਹਦੇ।
ਅੱਛਾ ਹਾਂਜੀ ਨੇ, ਅੱਛਾ ਅੱਛਾ ਜੀ।
ਹਾਂਜੀ, ਇਹ ਕੋਈ ਲੋੜ ਹੀ ਕਿਸੇ ਵੀਰ ਨੂੰ ਤਾਂ ਦੇਤੀ ਆ, ਉਹ ਐਡੀ ਵੱਛੀ ਪਾ ਕੇ ਕੋਈ ਦਿੰਦਾ ਨਹੀਂ ਉਦਾਂ ਕਿ ਨਹੀਂ।
ਥਣ ਥੁਣ ਚੰਗਾ ਹਨਾ? ਨਹੀਂ ਬਿਲਕੁਲ ਆ, ਨਹੀਂ ਥਣ ਬੜਾ ਪਿਆਰਾ ਕੱਢਦਾ ਨੇ ਹਨਾ।
ਹਾਂ, ਲੋੜ ਨੂੰ ਦੇਤੀ ਕਿਸੇ ਵੀਰ ਨੇ। ਹਾਂਜੀ,
ਵੇਖੋ ਵੀਰੇ ਥਣ ਲੱਗੇ ਤਾਂ ਬਹੁਤ ਚੰਗੀ ਵੈੜ ਹੈ ਜੀ, ਬਹੁਤ ਚੰਗੀ।
ਕੁਆਲਿਟੀ ਬੜੀ ਹੈ ਵੀਰ ਜੀ, ਐਡੀ ਤੇ ਝੋਲੀ ਹੈ ਥੱਲੇ।
ਕਿੰਨੇ ਦੀ ਵੀਰੇ ਦੇ ਦੇਣੀ ਵੈੜ?
ਦੇ ਦਈਏ ਤੀਹ ਹਜ਼ਾਰ ਦੀ ਵੀਰ ਜੀ।
ਕਰ ਦਿਓ ਮਾਨਤਾਨ।
ਕਿੰਨੇ ਦੀ?
ਹਾਂ ਨਾ, ਇੱਕ ਹੀ ਗੱਲ, ਪੰਜੀ ਦੀ ਜਾਂਦੇ ਆ,
ਹਾਂਜੀ ਹਾਂਜੀ, ਹਾਂ ਨਹੀਂ ਬਾਈ ਹਜ਼ਾਰ ਦੀ ਦੇ ਦਈਏ।
ਪੂਰੇ ਵੀਹ ਦੀ ਯਾਰ।
ਹਾਂ ਨਾ ਅਠਾਰਾਂ ਹਜ਼ਾਰ ਦੀ ਵੱਛੀ ਦੇ ਦੀ, ਐਵੇਂ ਨਾ ਧੱਕਾ ਕਰੀਏ ਵੀਰ ਨਾਲ। ਚਲੋ ਕਿਸੇ ਨੇ ਦਿੱਤੀ ਨਹੀਂ ਵੀਰ ਨੇ ਉਦਾਂ, ਤੁਹਾਨੂੰ ਪਤਾ ਹੜ੍ਹ ਉੜਾ ਤੂੜੀ ਨਹੀਂ ਹੈਗੀ ਇਹ ਇਲਾਕੇ 'ਚ ਹਨਾ, ਤੂੜੀ ਕਰਕੇ ਕਿਸੇ ਦੇ ਏਡੀ ਵੱਛੀ ਕੋਈ ਪਾਲ ਕੇ ਦਿੰਦਾ ਹੀ ਨਹੀਂ ਵੀਰ ਜੀ, ਦਿੰਦਾ ਕੋਈ?
ਨਹੀਂ ਠੀਕ ਆ, ਨਹੀਂ ਠੀਕ ਆ, ਹਾਂ ਬਿਲਕੁਲ। ਨਾਲੇ ਇਹ ਕਿਹੜੀ ਆ ਵੀ ਹਾਂ ਨਹੀਂ, ਇੱਕ ਤਾਂ ਹੁੰਦਾ ਨਾ ਕੇਵਲੇ ਪਸ਼ੂ,
ਸ਼ੌਂਕ ਨਾਲ ਪਾਲੀ ਆ, ਕਿਹੜੀ ਪਰਾਲੀ ਨਾਲ ਪਲੀ ਆ ਕਿ ਵੰਡ ਸ਼ਾਦ ਖਾਦਾ ਵੱਛੀ ਪਲੀ ਆ, ਵੇਖੋ ਹਨਾ।
ਇੱਕ ਹੁੰਦਾ ਨਾ ਪਸ਼ੂ ਵੀ ਦੰਦੋਂ ਪੱਕ ਗਿਆ, ਉਮਰ ਦਾ ਪੱਕ ਗਿਆ, ਬਣ ਨਹੀਂ ਦਿਆ ਹਾਂ, ਇਹ ਤਾਂ ਫਿਰ ਦੰਦਾਂ 'ਚ ਹਨਾ।
ਹਾਂ ਹਾਂ, ਇਹ ਦੋਵੇਂ ਦੰਦ ਤੋੜੇ ਹੀ ਆ ਵੱਛੀ ਨੇ ਵਿਚਾਰੀ। ਹਾਂਜੀ ਹਾਂਜੀ ਹਾਂਜੀ, ਤੇ ਬਾਣੀ ਜਾਣਾ ਵਿਚਾਰੀ ਨੇ, ਕੋਈ ਗੱਲ ਨਹੀਂ।
ਤਾਂ ਚਲੋ ਜੇ ਬਣ ਗਈ ਤਾਂ ਬਹੁਤ ਚੰਗੀ ਵੈੜ ਆ। ਕਿਉਂ ਹਾਂ ਉਮਰ ਥੋੜ੍ਹੀ ਹੈ ਨਾ ਹਜੇ, ਉਮਰ ਥੋੜ੍ਹੀ ਆ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਉਮਰ ਕੀ ਹੈ ਜੀ? ਦੇਖੋ ਕੱਦ ਬੇਲ ਕਿੰਨੀ, ਵਜਨ ਕਿੰਨਾ ਹੋ ਗਿਆ, ਢਾਈ ਕੁਇੰਟਲ ਲਾਗੇ ਬਣੇ ਵੱਛੀ ਹੋ ਗਈ ਆ, ਬੋਲਣ ਵਾਲੀ ਹੈ ਵੱਛੀ ਬਸ ਹੁਣ, ਉਹ ਠੰਡ ਕਰਕੇ ਕਈ ਡੰਗਰ ਨਹੀਂ ਬੋਲਦੇ ਪਸ਼ੂ ਕੇ ਨਹੀਂ।
ਨਹੀਂ ਤੇ ਹਾਂ ਬਹੁਤ ਚੰਗੀ ਸੀ ਹਾਂ ਠੰਡ ਆ ਨਾ ਮੌਸਮ ਤਾਂ ਠੀਕ ਹੈ।
ਹਾਂਜੀ, ਬਾਕੀ ਥਣ ਥੁਣ ਬਹੁਤ ਪਿਆਰਾ ਲੱਗਾ ਵਾ, ਬਾਕੀ ਚਰਬ ਚੂੜੀ ਬਹੁਤ ਆ।
ਤਿੰਨ ਪਸ਼ੂ ਬਿਲਕੁਲ। ਇਹ ਅਠਾਰਾਂ ਹਜ਼ਾਰ ਦੀ, ਅਠਾਰਾਂ ਦੀ।
ਹਾਂਜੀ, ਅਠਾਰਾਂ ਹਜ਼ਾਰ ਦੀ ਹਾਂ ਦੱਸਦਾ।
ਤਾਂ ਵੇਖੋ ਵੀਰਿਓ ਦੰਦਾਂ 'ਚ ਵੈੜ ਆ, ਸ਼ੌਕੀਨ ਵੈੜ ਆ, ਅਠਾਰਾਂ ਹਜ਼ਾਰ ਦੀ। ਤਾਂ ਰੇਟ ਜਾਇਜ਼ ਆ ਤਿੰਨਾਂ ਪਸ਼ੂਆਂ ਦੇ।
ਹਾਂਜੀ,
ਤਾਂ ਤੁਸੀਂ ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਰੇਟ ਵੀਰੇ ਦਾ ਬਿਲਕੁਲ ਜਾਇਜ਼ ਆ ਜੀ। ਤਾਂ ਵੀਰੇ ਕੋਈ ਸੂਈਆਂ ਦਾ ਜੋੜਾ ਪਾਲੂ ਕਰ ਦਿਓ ਮਾਨਤਾਨ।
ਉਹ ਵੀ ਜੀ ਹੋ ਜਾਏਗਾ, ਕੋਈ ਗੱਲ ਨਹੀਂ।
ਠੀਕ ਆ ਜੀ।
ਹਾਂਜੀ,
ਤਾਂ ਬਾਕੀ ਬੇਨਤੀ ਹੈ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ ਜੀ।
ਤੇ ਸੋਚੇ ਨੱਪੀ ਜਾਓ ਸਬਸਕ੍ਰਾਈਬਰ ਦਾ ਹਨਾ ਜੀ।
ਤਾਂ ਸੋਚਣਾ ਪਈ ਹੈ ਬਿਲਕੁਲ ਵੀਰੇ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ।
ਹਾਂਜੀ ਹਾਂਜੀ, ਪਿੰਡ ਮਾਲੇਵਾਲ ਜੀ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ ਜੀ।
ਤਾਂ ਐਡਰੈਸ ਵੀਰੇ ਬੋਲਿਓ ਇੱਕ ਵਾਰੀ। ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਆ।